ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਪ੍ਰਗਟ ਸਿੰਘ ਜੀ, ਪਿੰਡ ਪੱਖੋ ਹੈ ਜੀ।
ਹਾਂਜੀ।
ਜ਼ਿਲ੍ਹਾ ਬਰਨਾਲਾ ਪੈਂਦਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਆਪਣੀ ਝੋਟੀ ਦੀ ਜਾਣਕਾਰੀ ਦਿਓ, ਕਿਵੇਂ ਸੂਈ?
ਝੋਟੀ ਬਾਈ ਤੀਜਾ ਸੂਆ ਸੂੰਦੀ ਆ।
ਹਾਂਜੀ।
16 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਠੀਕ ਹੈ ਜੀ।
ਠੀਕ ਹੈ, ਦੁੱਧ ਪਾਇਆ 13-14 ਕਿਲੋ ਠੰਡਾ ਆਰਾਮ ਨਾਲ।
ਠੀਕ ਹੈ ਜੀ।
ਐਤਕੀਂ ਪਾ ਦੂ 16 ਕਿਲੋ ਦੁੱਧ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਤੁਹਾਨੂੰ ਲੇਵਾ ਵਿਖਾ ਦਿੰਦੇ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ।
ਥਣ ਥੁਣ ਬਹੁਤ ਚੰਗਾ, ਵਿੱਥ ਵਿੱਥ ਤੇ ਥਣ ਪਿਆ, ਮੁੱਠੀ ਵਾਲਾ ਥਣ ਲੱਗਿਆ ਵਧੀਆ ਬਾਈ।
ਠੀਕ ਹੈ ਜੀ। ਲੋ ਭਰਾ, ਇਹ ਜ਼ੂਮ ਕੀਤਾ, ਊਂ ਤਾਂ ਆਪਣੀ ਨਾਰਮਲ ਵੀਡੀਓ ਹੁੰਦੀ ਹੈ, ਠੀਕ ਹੈ ਨਾ। ਤੁਹਾਨੂੰ ਜ਼ੂਮ ਕਰਕੇ ਦਿਖਾਇਆ, ਸਿੰਗ ਦੇਖ ਸਕਦੇ ਹੋ। ਤੇ ਰੇਟ ਭਰਾ ਜਾਇਜ਼ ਆ ਜਮਾਂ ਦੇਣ ਲੈਣ ਦਾ ਫੋਨ ਹੀ ਤੇ ਕਰੋ।
ਵੱਡੀ ਬੁੱਢੀ ਬਹੁਤ ਆ ਬਾਈ। ਰੇਟ ਫੋਨ ਤੇ ਹੀ ਕਰਾਂਗੇ ਬਾਈ ਜੀ ਆਪਾਂ। ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ, ਤੋਰ ਦਿਓ ਜੀ ਫਿਰ।
ਹਾਂਜੀ।
ਲਓ ਜੀ, ਦੇਖ ਸਕਦੇ ਹੋ ਭਰਾ ਫੇਸ ਕੁਆਲਿਟੀ ਤੇ ਲੇਵਾ ਤੁਹਾਨੂੰ ਜ਼ੂਮ ਕਰਕੇ ਆਪਾਂ ਫਿਰ ਦਿਖਾ ਦਿੰਦੇ ਤੋਰ ਦੀ।
ਵੱਡੀ ਬੁੱਢੀ ਬਹੁਤ ਆ ਬਾਈ, ਬਹੁਤ ਚੰਗੇ ਰਿਕਾਰਡ ਦੀ ਆ ਝੋਟੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਏਰੀਆ ਬਹੁਤ ਚੰਗਾ ਜਿੱਥੇ ਝੋਟੀ ਲਈ ਹੈ ਜੀ।
ਠੀਕ ਹੈ ਜੀ। ਲਓ ਭਰਾ, ਆਪਾਂ ਜ਼ੂਮ ਕਰਤਾ, ਰੋਕ ਲਓ ਜੀ ਮਾੜਾ ਜਿਹਾ ਇੱਥੇ। ਲਓ ਜੀ, ਠੀਕ ਹੈ ਜੀ।
ਥਣ ਥੁਣ ਪੂਰਾ ਵਧੀਆ ਲੱਗਿਆ ਹੋਇਆ ਜੀ।
ਲਓ ਜੀ ਆ ਜ਼ੂਮ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਚੋਣ ਚਾਣ ਬਹੁਤ ਚੰਗਾ ਨਿਕਲੂਗਾ ਝੋਟੀ ਦਾ ਜੀ।
ਮੋੜ ਲਿਆ ਪਰ ਮੋੜ ਲਿਆ, ਲੇਵਾ ਲੂਵਾ ਤੁਹਾਡਾ।
ਥਣ ਥੁਣ ਬਹੁਤ ਚੰਗਾ ਲੱਗਿਆ ਬਾਈ।
ਹਾਂਜੀ ਹਾਂਜੀ,
ਇਹ ਮਖਿਆਲ ਹੀ ਆਉਂਦਾ, 16 ਤਰੀਕ ਨੂੰ ਦਿਨ ਪੂਰੇ ਆ ਝੋਟੀ ਦੇ ਜੀ।
ਠੀਕ ਹੈ ਜੀ। ਅੱਜ ਕਿੰਨੀ ਤਰੀਕ ਹੋ ਗਈ?
ਅੱਜ ਹੋ ਗਈ 9 ਤਰੀਕ ਜੀ।
9 ਤਰੀਕ ਹੋ ਗਈ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ, ਠੀਕ ਹੈ ਨਾ। ਲਓ ਜੀ, ਬੰਦ ਜੀ, ਬੰਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.